ਟਰੈਕਟਰਾਂ ਵਿੱਚੋਂ ਟਰੈਕਟਰ, ਆਪਣਾ ਟਰੈਕਟਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦੇ ਆਈਕਨ ਤੇ ਕਰ ਦਿਓ ਕਲਿੱਕ, ਤਾਂ ਜੋ ਟਰੈਕਟਰਾਂ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ ਸਭ ਤੋਂ ਪਹਿਲਾਂ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਹੁਤ ਚਿਰ ਬਾਅਦ ਵੀਡੀਓ ਲੈ ਕੇ ਆਏ ਹਾਂ ਜੀ। ਤੇ ਅੱਜ ਸਾਡੇ ਕੋਲ ਟਰੈਕਟਰ ਵਿਕਾਊ ਹੈ ਜੀ ਇੱਕ ਛੱਤੀ ਤੀਹ ਨੜਿਨਵੇਂ ਮਾਡਲ ਹੈ ਜੀ, ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਰੇਟ ਹੈ ਜੀ। ਸਭ ਤੋਂ ਮੈਂ ਤੁਹਾਨੂੰ ਪਹਿਲਾਂ ਦੱਸ ਦੇਵਾਂ ਕਿ ਇਹ ਟਰੈਕਟਰ ਜਿਹੜਾ ਸਾਰਾ ਜਿਹੜਾ ਟਰੈਕਟਰ ਹੈ, ਇਹ ਓਰੀਜਨਲ ਟਰੈਕਟਰ ਹੈ ਜੀ, ਕੋਈ ਇਹਦੇ ਉੱਤੇ ਕੋਈ ਪੇਂਟ ਨਹੀਂ ਹੋਇਆ, ਠੀਕ ਹੈ ਜੀ। ਪਹਿਲੀ ਪਾਰਟੀ ਦਾ ਟਰੈਕਟਰ ਆ, ਫਰੀਦਕੋਟ ਯਾਨੀ ਕਿ ਕੋਟਕਪੂਰਾ ਦਾ ਏਜੰਸੀ ਵਿੱਚੋਂ ਨਿਕਲਿਆ ਹੋਇਆ ਜੀ ਇਹ, ਠੀਕ ਹੈ ਜੀ। ਮਨੀ ਲਾਲ ਏਜੰਸੀ ਤੋਂ ਨਿਕਲਿਆ ਹੋਇਆ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਸਾਰਾ ਟਰੈਕਟਰ ਜਿਹੜਾ ਜੀ ਇਹ ਓਰੀਜਨਲ ਆ, ਠੀਕ ਹੈ ਜੀ। ਤੇ ਕੰਡੀਸ਼ਨ ਵਗੈਰਾ ਤੁਹਾਨੂੰ ਦਿਖਾ ਦਿੰਦੇ ਆ ਜੀ। ਜਿਹੜਾ ਬੰਦਾ ਸ਼ੌਕੀਨ ਆ ਜੀ, ਉਹ ਟਰੈਕਟਰ ਨੂੰ ਇਹ ਖਰੀਦਣ ਲਈ ਸੰਪਰਕ ਕਰ ਸਕਦਾ ਜੀ, ਠੀਕ ਹੈ ਜੀ। ਤੇ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਰੇਟ ਹੈ ਜੀ ਟਰੈਕਟਰ ਦਾ। ਟਾਇਰ ਜੀ ਜਿਹੜੇ ਇਹਦੇ ਪਿੱਛੇ ਮੂਹਰਲੇ ਟਾਇਰ ਤਾਂ ਛੋਟੇ ਆ ਜੀ, ਪਿਛਲੇ ਟਾਇਰ ਜਿਹੜੇ ਐਤਕੀ ਪਵਾਏ ਗਏ ਆ ਜੀ ਉਹ ਹੈਗੇ ਆ ਜੀ ਅਪੋਲੋ ਦੇ ਤੇ ਪੰਦਰਾਂ ਵਾਲੇ ਟਾਇਰ ਆ ਜੀ ਇਹ ਪੰਦਰਾਂ ਵਾਲੇ। ਇੱਕ ਚੌਦਾਂ ਵਾਲੇ ਆਉਂਦੇ ਜੀ, ਇੱਕ ਸੋਲਾਂ ਵਾਲੇ ਆਉਂਦੇ ਆ, ਪਰ ਹੁਣ ਜਿਹੜੇ ਨਵਾਂ ਆ ਗਿਆ ਜੀ ਮਾਡਲ, ਇਹਦੇ ਵਿੱਚ ਪੰਦਰਾਂ ਵਾਲੇ ਟਾਇਰ ਵੀ ਆਉਣ ਲੱਗ ਗਏ ਜੀ, ਠੀਕ ਹੈ ਜੀ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਜ਼ਿਆਦਾ ਨਵਾਂ ਟਰੈਕਟਰ ਹੈ ਜੀ, ਠੀਕ ਹੈ ਜੀ। ਤੇ ਬਾਜ ਬੂਜ ਵੀ ਇਹਦੀ ਬਹੁਤ ਜ਼ਿਆਦਾ ਵਧੀਆ ਜੀ ਟਰੈਕਟਰ ਦੀ, ਉਹ ਤੁਹਾਨੂੰ ਅਸੀਂ ਅੱਗੇ ਦਿਖਾ ਦਿੰਦੇ ਆ ਜੀ। ਮਗਰਾੜਾਂ ਵਗੈਰਾ ਦੀ ਕੰਡੀਸ਼ਨ ਬਹੁਤ ਜ਼ਿਆਦਾ ਨਵੀਂ ਪਈ ਹੈ ਜੀ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਪਿੱਛੋਂ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਜ਼ਿਆਦਾ ਨਵਾਂ ਟਰੈਕਟਰ ਪਿਆ ਜੀ, ਬਹੁਤ ਸੰਭਾਈ ਨਾਲ ਰੱਖਿਆ ਹੋਇਆ ਟਰੈਕਟਰ ਹੈ ਜੀ, ਕੋਈ ਇਹਦੇ ਉੱਤੇ ਪੇਂਟ ਨਹੀਂ ਹੋਇਆ, ਠੀਕ ਹੈ ਜੀ। ਸਾਰਾ ਓਰੀਜਨਲ ਹੈ ਜੀ, ਟੋਟਲ ਓਰੀਜਨਲ ਟਰੈਕਟਰ ਹੈ ਜੀ, ਠੀਕ ਹੈ। ਜ਼ਿਮੀਂਦਾਰ ਟਰੈਕਟਰ ਆ, ਪਹਿਲੇ ਨਾਮ ਟਰੈਕਟਰ ਹੈ ਜੀ। ਜਿਹੜੇ ਲੋਕ ਨੀਲੇ ਮਾਡਲ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ, ਉਹ ਟਰੈਕਟਰ ਇਹ ਖਰੀਦ ਸਕਦੇ ਆ ਜੀ। ਨੀਲਾ ਮਾਡਲ ਹੈਗਾ ਜੀ ਟਰੈਕਟਰ ਇਹ, ਛੱਤੀ ਤੀਹ ਨੜਿਨਵੇਂ ਮਾਡਲ ਟਰੈਕਟਰ ਹੈ ਜੀ। ਬਾਕੀ ਇਹ ਟਰੈਕਟਰ ਜਿਹੜੇ ਦੂਜੇ ਆਪਣੇ ਹੁਣ ਆਉਂਦੇ, ਉਹਨਾਂ ਟਰੈਕਟਰ ਨਾਲੋਂ ਬਹੁਤ ਜ਼ਿਆਦਾ ਵਧੀਆ ਜੀ। ਜਿਹੜੇ ਲੋਕਾਂ ਕੋਲੇ ਚੱਲ ਰਹੇ ਆ, ਉਹਨਾਂ ਲੋਕਾਂ ਨੂੰ ਤਾਂ ਪਤਾ ਜੀ ਇਹਦੇ ਬਾਰੇ, ਠੀਕ ਆ ਜੀ। ਤੇ ਬਾਕੀ ਲੋਕਾਂ ਨੂੰ ਲੋਕਾਂ ਨੂੰ ਨਹੀਂ ਪਤਾ ਜੀ, ਜਿਹੜੇ ਇਹਨਾਂ ਨੇ ਚਲਾ ਕੇ ਨਹੀਂ ਦੇਖਿਆ ਇਹ। ਤੇ ਬਹੁਤ ਜ਼ਿਆਦਾ ਸੰਭਾਈ ਨਾਲ ਟਰੈਕਟਰ ਰੱਖਿਆ ਗਿਆ ਜੀ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਸਾਰੀਆਂ ਮੋਹਰਾਂ ਵਗੈਰਾ ਉਵੇਂ ਖੜੀਆਂ ਟਰੈਕਟਰ ਦੀਆਂ, ਦੇਖ ਸਕਦੇ ਹੋ ਵੀਰੇ ਤੁਸੀਂ ਅੰਦਰੋਂ ਵੀ। ਸਾਰਾ ਓਰੀਜਨਲ ਹੈ, ਟੋਟਲ ਓਰੀਜਨਲ, ਗਾਰੰਟੀ ਹੋਊਗੀ ਟਰੈਕਟਰ ਦੀ। ਟਰੈਕਟਰ ਕੋਈ ਵਿਦਆਊਟ ਕੋਈ ਪੇਂਟ ਪੂੰਟ ਨਹੀਂ ਹੋਇਆ ਜੀ, ਟਰੈਕਟਰ ਸਾਰਾ ਓਰੀਜਨਲ ਹੈ, ਟੋਟਲ ਫੁੱਲ ਗਾਰੰਟੀ ਦੇ ਨਾਲ ਟਰੈਕਟਰ ਦਿੱਤਾ ਜਾਊਗਾ ਤੁਹਾਨੂੰ। ਇਹ ਜ਼ਿਮੀਂਦਾਰਾ ਟਰੈਕਟਰ ਹੈ ਜੀ, ਪਹਿਲੇ ਨਾਂ ਟਰੈਕਟਰ ਹੈ ਜੀ, ਪਹਿਲੇ ਨਾਮ ਹੈ ਜੀ। ਤੇ ਜੀ ਤੁਹਾਨੂੰ ਹੁਣ ਸਟਾਰਟ ਕਰਕੇ ਵੀ ਦਿਖਾ ਦਿੰਦੇ ਆ ਜੀ। ਹੈਂਡ ਬ੍ਰੇਕ ਵਗੈਰਾ ਸਾਰੇ ਕੰਮ ਕਰਦੇ ਜੀ ਇਹਦੇ।
ਬਹੁਤ ਜ਼ਿਆਦਾ ਵਧੀਆ ਟਰੈਕਟਰ ਹੈ ਜੀ। ਤੇ ਜੇਕਰ ਤੁਸੀਂ ਟਰੈਕਟਰ ਖਰੀਦਣਾ ਚਾਹੁੰਦੇ ਹੋ ਤਾਂ ਜੀ ਤੁਸੀਂ ਡਿਸਪਲੇ ਤੇ ਦਿੱਤੇ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ ਜੀ, ਚੁਰਾਨਵੇਂ ਇੱਕ ਸੌ ਛਿਹੱਤਰ ਛਿਆਲੀ ਚਾਰ ਸੌ ਚੁਤਾਲੀ ਜੀ। ਤੇ ਕੋਟਕਪੂਰੇ ਦਾ ਟਰੈਕਟਰ ਹੈ ਜੀ, ਤੇ ਤੁਸੀਂ ਟਰੈਕਟਰ ਦੇਖਣ ਲਈ ਆ ਸਕਦੇ ਹੋ ਜੀ। ਤੇ ਪਰ ਕਿਰਪਾ ਕਰਕੇ ਜਿਹੜੇ ਵੀਰਾਂ ਨੇ ਟਰੈਕਟਰ ਖਰੀਦਣਾ ਹੋਵੇ ਉਹੀ ਕੰਟੈਕਟ ਕਰਿਓ, ਤੇ ਬਾਕੀ ਬਿਨਾਂ ਗੱਲੋਂ ਮਤਲਬ ਟਾਈਮ ਵੇਸਟ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ ਜੀ। ਆਪਾਂ ਵੈਸੇ ਫੋਨ ਲਗਾਈ ਜਾਈਏ, ਠੀਕ ਹੈ ਜੀ। ਤੇ ਚਲੋ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।